ਲੱਗ ਗਈ।
ਇਹ ਪਤਾ ਜੀ, ਇਹ ਛੋਟੀ ਬੱਚੀ ਸੀ, laptop ਲਾ ਕੇ ਪਰਲੇ ਘਰੇ ਗਈ ਆ, ਉਧਰ ਬੈਠੇ ਹੋਏ ਸੀ ਨਾ, ਮਰਗ ਜਿਵੇਂ ਹੋਈ ਹੈ, ਪਰਿਵਾਰ ਉਧਰ ਬੈਠਦਾ ਹੈ ਤੇ ਫੁੱਲ ਲੈ ਕੇ ਆਏ, ਫੁੱਲ ਤਰਾ ਕੇ ਆਏ ਜੀ ਅੱਜ ਹੀ, ਤੇ ਇਸ ਕਰਕੇ ਪਰਿਵਾਰ ਸਾਰਾ ਉਧਰ ਹੀ ਬੈਠਦਾ ਜੀ। ਮਾਤਾ ਉਧਰ ਰਹਿੰਦੀ ਸੀਗੀ ਤੇ ਪਤਾ ਲੱਗਿਆ ਜੀ ਧੂੰਆਂ ਨਿਕਲ ਰਿਹਾ ਤੇ ਪਿੰਡ 'ਚ ਹੋਕਾ ਆਇਆ ਸਪੀਕਰ ਤੇ, ਫਾਇਰ ਬ੍ਰਿਗੇਡ ਨੂੰ ਜਲਦੀ ਜਲਦੀ ਫੋਨ ਕੀਤਾ ਤੇ ਪਹਿਲਾਂ ਪਿੰਡ ਵਾਸੀਆਂ ਨੇ ਸਾਰਿਆਂ ਨੇ ਕਾਬੂ ਪਾ ਲਿਆ।
ਕਿੰਨੀ ਕੁ ਦੇਰ ਚ ਪਹੁੰਚ ਗਈ ਸੀ ਫਾਇਰ ਬ੍ਰਿਗੇਡ?
ਫਾਇਰ ਬ੍ਰਿਗੇਡ ਜੀ ਸਾਰੇ ਟੋਟਲ 6-7 ਮਿੰਟ ਲੱਗੇ ਜੀ।
ਤਾਂ ਹੁਣ ਉਹਨਾਂ ਨੇ ਮੌਕੇ ਤੇ ਇੱਥੇ ਪਾ ਲਿਆ ਜੀ ਪੂਰਾ ਅੱਗ ਦੇ ਉੱਤੇ ਕਾਬੂ?
ਕਾਬੂ ਪਹਿਲਾਂ ਹੀ ਪਾ ਲਿਆ ਸੀ ਅਸੀਂ, ਫਟਾਫਟ ਉਹਨਾਂ ਦੀ ਪਾਈਪ ਲਾਈ ਹੈ ਤੇ ਬਾਕੂ ਸਾਡੇ ਕਾਬੂ ਪਿੰਡ ਵਾਸੀਆਂ ਨੇ ਪਾ ਹੀ ਲਿਆ ਸੀ। ਉਹਨਾਂ ਨੇ ਵੀ ਮਦਦ ਕੀਤੀ ਜੀ ਪੂਰੀ, ਆਉਣ ਵਿੱਚ ਜਲਦੀ ਆਏ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਬਸ ਅੰਦਰ ਕੱਪੜਾ ਲੀੜਾ, ਬੈੱਡ, ਸਾਰੀ ਕੋਠੀ ਦਾ ਰੰਗ ਖਰਾਬ ਹੋ ਗਿਆ ਜੀ ਪੂਰਾ, ਧੂੰਆਂ ਬਹੁਤ ਜ਼ਿਆਦਾ ਬਣ ਚੁੱਕਾ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਬੱਬੀ ਖੋਸਾ ਜੀ।
ਕੀ ਵਾਰਦਾਤ ਕੀ ਹੋਈ ਜੀ?
ਅੰਦਰ ਜੀ laptop ਫਟਿਆ ਕਹਿੰਦੇ, laptop ਬੱਚੇ ਨੇ ਲਾਇਆ ਸੀਗਾ, laptop ਫਟ ਗਿਆ ਤੇ laptop ਤੋਂ ਬਾਅਦ ਜਿਹੜਾ ਅੱਗ ਫੈਲ ਗਈ, ਪੂਰੀ ਕੋਠੀ ਦਾ ਰੰਗ ਤੁਹਾਨੂੰ ਵੇਖ ਹੀ ਲਿਆ ਕਿ ਸਾਰਾ ਕਾਲਾ ਹੋ ਚੁੱਕਿਆ ਹੈ। ਕੋਈ ਨੁਕਸਾਨ 2.5 ਲੱਖ ਦਾ ਨਹੀਂ ਗਿਣਿਆ, ਨੁਕਸਾਨ ਜਿਹੜਾ ਸਾਰੀ ਕੋਠੀ ਖਰਾਬ ਹੋ ਚੁੱਕੀ ਹੈ। 10 ਲੱਖ ਦਾ ਵੀ ਗਿਣ ਲਓ ਤਾਂ ਵੀ ਘੱਟ ਹੈ ਜੀ, ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਚਲੋ ਜਿੰਨਾ ਵੀ ਨੁਕਸਾਨ ਹੋਇਆ ਜੀ, ਇਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਦੁੱਖ ਹੈ ਜੀ। ਅੱਜ ਇਹਨਾਂ ਥੋੜ੍ਹੇ ਦਿਨ ਪਹਿਲਾਂ ਤਾਂ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ, ਪਰਿਵਾਰ ਦਾ ਆਉਣ ਜਾਣ ਲੱਗਿਆ ਹੋਇਆ ਹੈ।
ਕਿੱਥੋਂ ਦੀ ਵਾਰਦਾਤ, ਕਿੱਥੋਂ ਦੀ?
ਇਹ ਪਿੰਡ ਸਲੇਮ ਸ਼ਾਹ ਜੀ, ਪੁਰਾਣਾ ਸਲੇਮ ਸ਼ਾਹ ਜੀ ਸਾਡਾ, ਸਾਡੇ ਸਰਪੰਚ ਜੀ ਬੀਬਾ ਕ੍ਰਿਸ਼ਨਾ ਰਾਣੀ ਜੀ ਹੈਗੇ ਆ ਇਸ ਪਿੰਡ ਦੇ।
ਸਰ, ਕੀ ਨਾਮ ਕਿਵੇਂ ਲੱਗਿਆ ਜੀ ਅੱਗ?
ਮੇਰਾ ਨਾਮ ਸੁਭਾਸ਼ ਹੈ ਜੀ।
ਕੀ ਗੱਲਬਾਤ ਕੀ ਹੋਈ ਜੀ?
ਗੱਲਬਾਤ ਇਹ ਹੈ ਕਿ ਬੱਚੇ laptop ਤੇ ਕੰਮ ਕਰਦੇ ਸੀ, laptop ਅੰਦਰ ਲੱਗਿਆ ਸੀ ਚਾਰਜ ਤੇ, ਉਹ ਅਚਾਨਕ ਬਸ ਲੀਡ ਫਟਣ ਕਾਰਨ ਹੀ ਇਹ ਸਾਰਾ ਹਾਦਸਾ ਹੋ ਗਿਆ ਜੀ। ਮੰਜੇ ਤੇ ਲੱਗਿਆ ਸੀ, ਜਿਵੇਂ ਬਿਸਤਰੇ ਪਏ ਸੀ, ਸੁਣਨੇ ਚ ਆਇਆ। ਮੈਂ ਵੀ ਸ਼ੋਪ ਹੈ ਦੁਕਾਨ ਮੰਡੀ ਹੁਣੇ ਪਹੁੰਚਿਆ ਤੇ ਸਾਰਾ ਕੁਝ ਦੇਖਿਆ, laptop ਫਟਣ ਕਰਕੇ ਹੋਇਆ ਸਾਰਾ ਕੁਝ।
ਕਿੰਨਾ ਕੁ ਨੁਕਸਾਨ ਦੀ ਅਗਰ ਗੱਲ ਕਰੀਏ ਤਾਂ ਹੋ ਗਿਆ ਹੈ।
ਨੁਕਸਾਨ ਤਾਂ ਜੀ ਹੁਣ ਕਾਫੀ ਹੋ ਗਿਆ, ਜਿਵੇਂ ਆਲਮੋਸਟਲੀ ਛੱਤਾਂ ਦਾ ਵੀ ਜਿਹੜਾ ਨੁਕਸਾਨ ਹੈ, ਫਰਨੀਚਰ ਦਾ ਕਾਫੀ ਸਮਾਨ ਹੈ, ਬਿਸਤਰੇ ਸੜ ਗਏ ਹੈ, ਕੋਈ ਘਰ ਦਾ ਜਿਹੜਾ ਕੀਮਤੀ ਸਮਾਨ ਕਾਫੀ ਜਲ ਗਿਆ ਜੀ।
ਕਿੱਥੋਂ ਦਾ ਹੈ ਵਾਕਿਆ, ਕਿੱਥੋਂ ਦਾ ਜੀ?
ਵਾਕਿਆ ਪਿੰਡ ਸਲੇਮ ਸ਼ਾਹ ਦਾ ਜੀ।
ਫਾਇਰ ਬ੍ਰਿਗੇਡ ਕਿੰਨੀ ਕੁ ਦੇਰ ਚ ਆ ਗਈ ਸੀ ਜੀ?
5-7 ਮਿੰਟ। ਅੱਧਾ 5-7 ਮਿੰਟਾਂ ਬਾਅਦ ਹੀ ਪਹੁੰਚ ਗਈ।
ਹੁਣ ਪੂਰਾ ਕਾਬੂ ਪਾ ਲਿਆ ਗਿਆ ਜੀ ਅੱਗ ਤੇ?
ਹਾਂ, ਪੂਰਾ ਕਾਬੂ ਪਾ ਲਿਆ ਗਿਆ। ਫਿਲਹਾਲ ਹਾਲਾਤ ਸਥਿਰ ਨੇ ਹੁਣ, ਐਸੀ ਕੋਈ ਗੱਲ ਨਹੀਂ। ਪਰਮਾਤਮਾ ਦਾ ਸ਼ੁਕਰ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਆਲਮੋਸਟਲੀ ਜੋ ਘਰ ਦਾ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਉਹ ਕਾਫੀ ਹੋ ਗਿਆ।
ਕਹਿੰਦੇ ਘਰ ਦੇ ਕਿਤੇ ਗਏ ਹੋਏ ਸੀ ਜੀ?
ਹਾਂ, ਘਰ ਦੇ ਇਹਨਾਂ ਦੀ ਮਾਤਾ ਦੀ ਡੈਥ ਹੋ ਗਈ ਸੀ, ਉਹ ਫੁੱਲ ਲੈ ਕੇ ਗਏ ਹੋਏ ਸੀ ਮਾਤਾ ਦੇ ਆਪ ਦੇ। ਹਾਂ, ਬਸ ਪਹੁੰਚੇ ਹੀ ਨੇ, ਨਾਲ ਦਾ ਇਹਨਾਂ ਦਾ ਭਾਈ ਸਾਹਿਬ ਦਾ ਘਰ ਹੈ, ਉਧਰ ਬੈਠੇ ਸੀ ਤੇ ਪਿੱਛੋਂ ਇਹ ਸਾਰਾ ਭਾਣਾ ਵਰਤ ਗਿਆ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਜੀ ਖੈਰਨਾ।
ਕੀ ਗੱਲਬਾਤ ਕੀ ਹੋਈ ਜੀ?
ਇਹਨਾਂ ਜੀ ਆਪਣੇ ਪਿੰਡ ਸਲੇਮ ਸ਼ਾਹ ਤੋਂ ਪੁਰਾਣਾ ਤੋਂ ਇਹਨਾਂ ਨੇ ਸੂਚਨਾ ਦਿੱਤੀ ਕਿ ਫਾਇਰ ਬ੍ਰਿਗੇਡ ਫੋਨ ਕੀਤਾ ਇਹਨਾਂ ਨੇ ਵੀ ਅੱਗ ਲੱਗ ਗਈ ਹੈ ਤੇ ਜਲਦੀ ਤੋਂ ਜਲਦੀ ਪਹੁੰਚੋ। ਅਸੀਂ ਉਵੇਂ ਕਰਨ ਛੇਤੀ ਤੋਂ ਨਿਕਲੇ ਤੇ ਟਾਈਮ ਤੇ ਪਹੁੰਚੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਤੇ ਨੁਕਸਾਨ ਹੋਵੇਗਾ ਜੀ ਆਪਣੇ 2.5-3 ਕੁ ਲੱਖ ਦਾ।
ਕੋਈ ਅੱਗ ਦਾ ਕਾਰਨ ਪਤਾ ਲੱਗ ਰਿਹਾ ਹੈ, ਕਿਵੇਂ ਲੱਗੀ ਸੀ?
ਅੱਗ ਸਪਾਰਕਿੰਗ ਹੀ ਮੈਨੂੰ ਤਾਂ ਲੱਗ ਰਿਹਾ ਜੀ, ਸਪਾਰਕਿੰਗ ਹੋਈ ਹੈ।
ਹੁਣ ਕਾਬੂ ਪਾ ਲਿਆ ਗਿਆ ਜੀ?
ਕਾਬੂ ਪਾ ਲਿਆ ਗਿਆ ਜੀ।
ਕਿੰਨਾ ਕੁ ਟਾਈਮ ਲੱਗਿਆ ਜੀ ਅੱਗ ਤੇ ਕਾਬੂ ਪਾਉਣ ਤੇ?
ਆਪਣੇ ਇਹੋ ਹੀ 20-25 ਮਿੰਟ।